ਕਿਸੇ ਵੀ ਕ੍ਰਿਮੀਨਲ ਨੂੰ ਨਹੀਂ ਬਖਸ਼ਿਆ ਜਾਵੇਗਾ। ਐਸਐਸਪੀ ਬਠਿੰਡਾ ਸ਼੍ਰੀ ਹਰਮਨਵੀਰ ਸਿੰਘ ਗਿੱਲ ਆਈਪੀਐਸ ਜੀ ਵੱਲੋਂ ਇਹ ਸਪਸ਼ਟ ਹੈ। ਇਸੇ ਤਹਿਤ ਕਾਰਵਾਈ ਕਰਦੇ ਹੋਏ ਸ਼੍ਰੀ ਅਜੇ ਗਾਂਧੀ ਆਈਪੀਐਸ ਐਸਪੀਡੀ ਸਾਹਿਬ ਦੀ ਜੇਰ ਨਿਗਰਾਨੀ ਇੰਸਪੈਕਟਰ ਜਸਵਿੰਦਰ ਸਿੰਘ ਸੀਆਈਏ ਵਨ ਇੰਚਾਰਜ ਨੇ ਤੇ ਐਸਐਚਓ ਦਿਆਲਪੁਰਾ ਕਾਰਵਾਈ ਕਰਦੇ ਹੋਏ ਜਿਹੜਾ ਮੁਕੱਦਮਾ ਨੰਬਰ ਇੱਕ ਸੌ ਪੈਂਹਠ ਬਟਾ ਬਾਈ ਮੁਨਸ਼ੀ ਸਾਬਕਾ ਸੰਦੀਪ ਸਿੰਘ ਦੇ ਵਿਰੁੱਧ ਦਰਜ ਸੀ, ਥਾਣੇ ਦੇ ਮਾਲਖਾਨੇ ਵਿੱਚੋਂ ਅਸਲੇ ਗਾਇਬ ਕਰਨ ਸੰਬੰਧੀ, ਉਸ ਮੁਕੱਦਮੇ ਦੀ ਤਫਤੀਸ਼ ਵਿੱਚ ਅੱਗੇ ਕਾਰਵਾਈ ਕਰਦੇ ਹੋਏ ਇੱਕ ਮੁਕੱਦਮਾ ਨੰਬਰ ਪੱਚੀ ਚਾਰ ਤਿੰਨ ਚੌਵੀ ਨੂੰ ਦਰਜ ਕੀਤਾ ਗਿਆ ਵਾ ਥਾਣਾ ਨਈਆਂਵਾਲਾ ਵਿੱਚ। ਇਹਦੇ ਵਿੱਚ ਦੋਸ਼ੀ ਜਗਸੀਰ ਸਿੰਘ ਉਰਫ ਕਾਲਾ ਨੂੰ ਬਠਿੰਡਾ ਜੇਲ੍ਹ ਤੋਂ ਪ੍ਰੋਡਕਸ਼ਨ ਵਰੰਟ ਤੇ ਲਿਆਂਦਾ ਗਿਆ ਵਾ, ਜਿਸ ਤੋਂ ਡੂੰਘਾਈ ਨਾਲ ਤੇ ਸਖਤੀ ਨਾਲ ਪੁੱਛਗਿੱਛ ਕਰਕੇ ਇਸ ਦੋਸ਼ੀ ਨੇ, ਜਗਸੀਰ ਸਿੰਘ ਕਾਲਾ ਨੇ ਦੋ ਰਿਵਾਲਵਰ ਬੱਤੀ ਬੋਰ ਅਤੇ ਇੱਕ ਪਿਸਟਲ ਸੱਤ ਪੁਆਇੰਟ ਛੇ ਪੰਜ ਹੋਰ ਬਰਾਮਦ ਕਰਾਇਆ ਨਿਸ਼ਾਨਦੇਹੀ ਕਰਾ ਕੇ। ਇਸ ਮੁਕੱਦਮੇ 'ਚ ਤਫਤੀਸ਼ ਜਾਰੀ ਹੈ ਤੇ ਹੋਰ ਵੀ
ਕਿਹੜੀ ਜਗ੍ਹਾ ਤੋਂ ਇਹ ਆਪਣਾ ਹੋਇਆ ਸਮਾਨ ਬਰਾਮਦ?
ਇਹ।